ਸਰਦਾਰ ਸੁੱਚਾ ਸਿੰਘ, ਬੀਬੀ ਕਰਤਾਰ ਕੌਰ ਗੁਰਮਤਿ ਸਿੱਖਿਆ ਕੇਂਦਰ ਮਿੱਠਾਪੁਰ ਜਲੰਧਰ ਵਿਖੇ ਅੱਜ ਦੀ ਜੋ ਸਾਡੀ ਸਮਰ ਕੈਂਪ ਦੀ ਕਲਾਸ ਹੈ, ਇਸ ਕਲਾਸ ਦੇ ਵਿੱਚ ਸਾਰੇ ਹਾਜ਼ਰ ਵਿਦਿਆਰਥੀ ਫਤਿਹ ਦੇ ਨਾਲ ਸਾਂਝ ਪਾਓ, ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਜਦੋਂ ਵੀ ਦੁਨੀਆ ਵਿੱਚ ਦੇਖਦੇ ਆ ਨਾ, ਚਾਨਣ ਦੀ ਸਾਨੂੰ ਬੜੀ ਲੋੜ ਹੁੰਦੀ ਹੈ। ਸਾਰਿਆਂ ਨੂੰ ਪਤਾ ਹੈ ਵੀ ਚਾਨਣ ਸਾਡੇ ਵਾਸਤੇ ਬਹੁਤ ਹੀ ਜ਼ਿਆਦਾ ਜ਼ਰੂਰੀ ਆ, ਕਿ ਜੇਕਰ ਚਾਨਣ ਸਾਡੇ ਕੋਲ ਹੈ ਤੇ ਸਾਨੂੰ ਹਨੇਰੇ ਵਿੱਚ ਕੁਝ ਦਿਸਦਾ, ਨਹੀਂ ਤੇ ਸਾਨੂੰ ਕੁਝ ਵੀ ਨਹੀਂ ਦਿਸਦਾ ਵੀ ਕੀ ਹੋ ਰਿਹਾ। ਚਾਨਣ ਦੀ ਬਹੁਤ ਹੀ ਜ਼ਿਆਦਾ ਜ਼ਰੂਰਤ ਹੈ। ਤੇ ਚਾਨਣ ਵਾਸਤੇ ਪੁਰਾਣੇ ਸਮਿਆਂ ਦੇ ਵਿੱਚ ਨਾ, ਹੁਣ ਤੇ ਕਈ ਤਰ੍ਹਾਂ ਦੇ ਸਾਧਨ ਆ ਗਏ ਆ ਵੀ ਦੀਵੇ ਜਗਾ ਕੇ ਰੱਖੇ ਜਾਂਦੇ ਸੀ। ਉਸ ਦੀਵੇ ਦੇ ਵਿੱਚ ਤੇਲ ਪਾਉਣਾ, ਘਿਓ ਪਾਉਣਾ, ਇੱਕ ਰੂੰ ਦੀ ਵੱਟੀ ਵੱਟ ਕੇ ਲਾਉਣੀ, ਉਹਨੂੰ ਥੋੜੀ ਜਿਹੀ ਅੱਗ ਲਾਉਣੀ ਤੇ ਉਹ ਦੀਵਾ ਚਾਨਣ ਦਿੰਦਾ ਸੀ। ਇਸੇ ਤਰ੍ਹਾਂ ਕਹਿੰਦੇ ਵੀ ਇੱਕ ਇਹੋ ਜਿਹਾ ਦਿਨ ਆਇਆ ਜਿਸ ਦਿਨ ਤੇ ਨਾ ਸਾਰਿਆਂ ਲੋਕਾਂ ਨੇ ਆਪਣੀਆਂ ਛੱਤਾਂ ਦੇ ਉੱਤੇ ਦੀਵੇ ਜਗਾ ਕੇ ਰੱਖ ਦਿੱਤੇ ਆ। ਤੇ ਇੱਕ ਛੋਟਾ ਜਿਹਾ ਬੱਚਾ ਸੀ, ਭਾਵੇਂ ਉਹ ਕੋਈ ਵੀ ਦਿਨ ਲਾ ਲਓ, ਸਾਰੀਆਂ ਛੱਤਾਂ ਤੇ ਦੀਵੇ ਰੱਖੇ ਗਏ। ਗੁਰੂ ਨਾਨਕ ਸਾਹਿਬ ਜੀ ਦਾ ਗੁਰਪੁਰਬ ਆਇਆ, ਪ੍ਰਕਾਸ਼ ਦਿਹਾੜਾ ਆਇਆ ਤੇ ਘਰਾਂ ਦੀਆਂ ਛੱਤਾਂ ਦੇ ਉੱਪਰ ਨਾ ਕੰਧਾਂ ਤੇ ਦੀਵੇ ਰੱਖ ਦਿੱਤੇ ਗਏ ਉੱਪਰ ਜਗਾ ਕੇ। ਇੱਕ ਛੋਟਾ ਜਿਹਾ ਬੱਚਾ, ਉਹਨੇ ਦੇਖਿਆ ਵੀ ਸਾਰੇ ਘਰਾਂ ਦੀਆਂ ਛੱਤਾਂ ਤੇ ਦੀਵੇ ਜਗ ਰਹੇ ਆ। ਉਹ ਭੱਜ ਕੇ ਘਰੇ ਗਿਆ ਆਪਣੇ ਘਰ ਜਾ ਕੇ ਮਾਂ ਨੂੰ ਕਹਿਣ ਲੱਗਿਆ, ਮਾਂ ਵੀ ਸਾਰਿਆਂ ਦੀਆਂ ਛੱਤਾਂ ਤੇ ਦੀਵੇ ਆ, ਪਰ ਆਪਣੀ ਛੱਤ ਉੱਤੇ ਦੀਵਾ ਨਹੀਂ ਹੈ। ਮਾਂ ਅੰਦਰ ਬਾਣੀ ਦਾ ਪਾਠ ਕਰ ਰਹੀ ਹੈ। ਹੁਣ ਭਾਵਨਾ ਹੈ ਕਿ ਮਾਂ ਪ੍ਰਕਾਸ਼ ਦਿਹਾੜਾ ਬਾਣੀ ਦਾ ਪਾਠ ਕਰਕੇ ਮਨਾ ਰਹੀ ਹੈ। ਤੇ ਬੱਚਾ ਕਹਿੰਦਾ, ਮਾਂ ਮੈਨੂੰ ਉਹਦੇ ਘਰ ਵੀ ਦੀਵਾ ਸੋਹਣਾ ਲੱਗਿਆ, ਉਹਦੇ ਘਰ ਵੀ ਲੱਗਿਆ, ਪਰ ਆਪਣੇ ਘਰ ਕੋਈ ਦੀਵਾ ਨਹੀਂ। ਛੇਤੀ ਕਰੋ, ਕੋਈ ਤਰੀਕਾ ਵਰਤੋ ਕਿ ਆਪਣੇ ਘਰ ਵੀ ਚਾਨਣ ਹੋਵੇ। ਮਾਂ ਨੇ ਅੱਗੋਂ ਪਤਾ ਕੀ ਆਖਿਆ? ਕਹਿੰਦੀ, ਪੁੱਤ ਇੰਨੇ ਪੈਸੇ ਕਿੱਥੇ ਆ ਵੀ ਆਪਾਂ ਦੀਵਾ ਲਿਆ ਕੇ ਜਗਾ ਸਕੀਏ। ਕਹਿੰਦਾ ਵੀ ਮਾਂ ਮੈਂ ਹੁਣੇ ਜਾਣਾ, ਮੈਂ ਦੀਵਾ ਹੁਣੇ ਲੈ ਕੇ ਆਉਣਾ। ਬੱਚਾ ਭੱਜ ਕੇ ਗਿਆ, ਉਹਨੂੰ ਕੋਈ ਪੈਸੇ ਲੱਭੇ ਪੰਜ ਦਸ ਰੁਪਏ, ਉਹ ਇੱਕ ਦੀਵਾ ਚੁੱਕ ਕੇ ਲਿਆਇਆ ਤੇ ਉਹਨੇ ਆਪਣੇ ਘਰ ਛੱਤ ਤੇ ਰੱਖ ਦਿੱਤਾ। ਥੱਲੇ ਆ ਕੇ ਮਾਂ ਨੂੰ ਪਤਾ ਕੀ ਕਹਿੰਦਾ? ਮਾਂ ਉਹ ਤੇ ਦੀਵਾ ਜਗਿਆ ਹੀ ਨਹੀਂ, ਉਹ ਤੇ ਦੀਵੇ ਨੇ ਚਾਨਣ ਨਹੀਂ ਦਿੱਤਾ। ਮੈਂ ਆਪਣੀ ਛੱਤ ਤੇ ਦੀਵਾ ਰੱਖ ਆਇਆ, ਪਰ ਉਹ ਦੀਵੇ ਨੇ ਚਾਨਣ, ਉਹ ਦੀਵੇ ਦੇ ਚਾਨਣ ਨਾ ਦੇਣ ਦਾ ਕਾਰਨ ਕੀ ਭਲਾ?
ਨਹੀਂ।
ਉਹਦੇ ਵਿੱਚ ਤੇਲ, ਕਹਿੰਦਾ ਵੀ ਮਾਂ ਦੀਵਾ ਰੱਖਤਾ ਪਰ ਜਗਿਆ ਨਹੀਂ। ਮਾਂ ਕਹਿੰਦੀ ਪੁੱਤ ਦੀਵੇ ਵਿੱਚ ਕੁਛ ਪਾਉਣਾ ਵੀ ਪੈਣਾ, ਐਵੇਂ ਤਾਂ ਉਹਨੇ ਜਗਣਾ ਹੀ ਨਹੀਂ। ਕਹਿਣ ਲੱਗਿਆ ਵੀ ਮਾਂ ਫਿਰ ਛੇਤੀ ਕਰੋ ਵੀ ਤੇਲ ਦਿਓ ਤੇ ਆਪਾਂ ਪਾਈਏ ਚਲਾਈਏ। ਮਾਂ ਕਹਿੰਦੀ ਵੀ ਤੇਲ ਵੀ ਨਹੀਂ ਹੈਗਾ ਪੁੱਤ, ਘਰ ਵਿੱਚ ਪੈਸੇ ਵੀ ਨਹੀਂ ਹੈਗੇ। ਮਾਂ ਕੋਲ ਫਿਰ ਕਿਤੇ ਥੋੜੇ ਜਿਹੇ ਪੈਸੇ ਪਏ ਸੀ। ਉਹਨੇ ਆਖਿਆ ਵੀ ਹੁਣ ਪੁੱਤ ਜਿੱਦ ਕਰਦਾ, ਨਾਲ ਮੈਂ ਇਹਨੂੰ ਨਾ ਸਮਝਾਉਣਾ ਵੀ ਹੈ, ਜਾ ਪੁੱਤ ਦੁਕਾਨ ਤੋਂ ਜਾ ਕੇ ਤੇਲ ਲੈ ਆ। ਪੁੱਤ ਭੱਜ ਕੇ ਗਿਆ, ਤੇਲ ਲੈ ਕੇ ਆਇਆ ਤੇ ਰਸਤੇ ਵਿੱਚ ਪੰਜ ਚਾਰ ਸਾਥੀ ਬੈਠੇ ਆ। ਉਹਨਾਂ ਨੂੰ ਸੱਦ ਕੇ ਪਤਾ ਕੀ ਕਹਿੰਦਾ, ਆਜੋ ਆਜੋ ਅੱਜ ਸਾਡੇ ਘਰੇ ਵੀ ਦੀਵਾ ਜਗੇਗਾ। ਉਹਨੂੰ ਬੜੀ ਖੁਸ਼ੀ ਹੁੰਦੀ ਵੀ ਲੋਕਾਂ ਦੀ ਕੰਧ ਤੇ ਉੱਪਰ ਕੋਠੇ ਦੀ ਛੱਤ ਤੇ ਲਾਈਨ ਵਿੱਚ ਦੀਵੇ ਜਗ ਰਹੇ ਨੇ, ਪਰ ਸਾਡੇ ਘਰੇ ਇੱਕ ਹੀ ਜਗ ਜਾਏ, ਪਰ ਉਹਨੂੰ ਇੰਨੀ ਖੁਸ਼ੀ ਇੱਕ ਦੀਵੇ ਦੀ। ਉਹ ਭੱਜ ਕੇ ਆਇਆ, ਕਹਿੰਦਾ ਵੀ ਆਜੋ ਆਜੋ ਸਾਡੇ ਘਰੇ ਦੀਵਾ ਚੱਲਣ ਲੱਗਿਆ। ਫਿਰ ਪਤਾ ਕੀ ਹੋਇਆ, ਉਹ ਬੱਚੇ ਵੀ ਨਾਲ ਆ ਗਏ ਭੱਜ ਕੇ ਦੀਵਾ ਵੇਖਣ ਵਾਸਤੇ। ਜਦੋਂ ਮਾਂ ਨੂੰ ਲਿਆ ਕੇ ਤੇਲ ਦਿੱਤਾ ਤੇ ਮਾਂ ਅੰਦਰ ਪਾਠ ਕਰਦੀ, ਬੱਚਾ ਆਪਣੇ ਸਾਥੀਆਂ ਨੂੰ ਲੈ ਕੇ ਛੱਤ ਤੇ ਚੜ੍ਹ ਗਿਆ। ਕਹਿੰਦਾ ਆਜੋ ਭਾਈ, ਤੇਲ ਪਾ ਦਿੱਤਾ। ਤੇਲ ਪਾਉਣ ਤੋਂ ਬਾਅਦ ਦੀਵਾ ਫਿਰ ਵੀ ਨਹੀਂ ਜਗਿਆ। ਉਸ ਤੋਂ ਬਾਅਦ ਫਿਰ ਮਾਂ ਦੇ ਕੋਲ ਥੱਲੇ ਆਇਆ, ਮਾਂ ਮੈਂ ਦੀਵਾ ਵੀ ਰੱਖਤਾ ਹੈ, ਲੋਕਾਂ ਦੇ ਘਰਾਂ 'ਚ ਇੰਨੀ ਰੋਸ਼ਨੀ, ਮੈਂ ਤੇਲ ਵੀ ਪਾ ਦਿੱਤਾ, ਪਰ ਦੀਵੇ ਨੇ ਅਜੇ ਤੱਕ ਵੀ ਚਾਨਣ ਨਹੀਂ ਦਿੱਤਾ। ਹੁਣ ਮਾਂ ਨੇ ਫਿਰ ਇੱਕ ਕਾਰਨ ਦੱਸਿਆ, ਕਹਿੰਦੀ ਪੁੱਤ ਇੱਥੇ ਬੈਠ, ਮੈਂ ਤੈਨੂੰ ਜਗਾ ਕੇ ਵਿਖਾਉਣੀ ਆ। ਕਹਿੰਦਾ ਮਾਂ ਨਾਲ ਚੱਲੋ। ਮਾਂ ਉੱਠੀ, ਮਾਂ ਨੇ ਇੱਕ ਹੱਥ ਵਿੱਚ ਰੂੰ ਦੀ ਵੱਟੀ ਫੜੀ, ਨਾਲ ਮਾਚਿਸ ਦੀ ਡੱਬੀ ਲਈ, ਉੱਪਰ ਬੈਠੀ, ਜਾ ਕੇ ਛੱਤ ਤੇ ਦੀਵੇ ਦਾ ਚਾਨਣ ਕੀਤਾ, ਦੀਵਾ ਜਗ ਪਿਆ, ਚਾਨਣ ਦੇਣਾ ਸ਼ੁਰੂ ਕਰ ਦਿੱਤਾ। ਮਾਂ ਕਹਿੰਦੀ ਵੀ ਹੁਣ ਸਾਰੇ ਇਕੱਠੇ ਹੋ ਕੇ ਮੇਰੇ ਕੋਲ ਆਓ, ਆਪਾਂ ਇਹ ਦੀਵੇ ਕਿਉਂ ਜਗਾਏ ਆ? ਕਹਿੰਦੇ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਹੈ। ਕਹਿੰਦੀ ਪੁੱਤ ਇਹ ਦੀਵੇ ਜ਼ਿਆਦਾ ਜ਼ਰੂਰੀ ਸੀ? ਕਹਿੰਦਾ ਹਾਂ ਮਾਂ, ਸਾਰਿਆਂ ਦੀਆਂ ਛੱਤਾਂ ਤੇ ਜਗੇ ਨੇ, ਅਸੀਂ ਵੀ ਜਗਾਉਣਾ ਸੀ। ਮਾਂ ਕਹਿੰਦੀ ਪੁੱਤ ਸਾਰਿਆਂ ਦੀਆਂ ਛੱਤਾਂ ਤੇ ਜਗੇ ਨੇ, ਤੂੰ ਵੀ ਜਗਾ ਦਿੱਤਾ, ਪਰ ਅਸਲ ਦੇ ਵਿੱਚ ਨਾ ਆਪਣੇ ਅੰਦਰ ਵੀ ਇੱਕ ਦੀਵਾ ਜਿਹੜਾ ਉਹ ਜਗਣਾ ਚਾਹੀਦਾ ਹੈ, ਸਾਡੇ ਅੰਦਰ ਵੀ ਕੋਈ ਐਸਾ ਦੀਵਾ ਜਗਣਾ ਚਾਹੀਦਾ ਹੈ। ਹੁਣ ਮਾਂ ਪੁੱਤ ਨੂੰ ਕਹਿੰਦੀ ਹੈ ਤੇ ਪੁੱਤ ਪਤਾ ਕਹਿੰਦਾ, ਮਾਂ ਅੰਦਰ ਕਿਹੜਾ ਦੀਵਾ? ਮਾਂ ਕਹਿੰਦੀ ਪੁੱਤ ਦੁਨੀਆ ਦੇ ਮਨਾਂ ਵਿੱਚ ਪਤਾ ਨਹੀਂ ਕਿੰਨਾ ਕੁ ਹਨੇਰਾ, ਇਸ ਕਰਕੇ ਅੰਦਰ ਦੇ ਹਨੇਰੇ ਨੂੰ ਦੂਰ ਕਰਨ ਵਾਸਤੇ ਵੀ ਸਾਨੂੰ ਚਾਨਣ ਚਾਹੀਦਾ ਹੈ, ਅੰਦਰ ਦਾ ਹਨੇਰਾ ਦੂਰ ਕਰਨ ਵਾਸਤੇ ਵੀ ਸਾਨੂੰ ਚਾਨਣ ਚਾਹੀਦਾ ਹੈ। ਹੁਣ ਗੁਰਬਾਣੀ ਦੀ ਪੰਕਤੀ ਹੈ, ਉਹ ਸਾਰੇ ਇੱਕ ਵਾਰੀ ਪੜ੍ਹੋ। ਸਤਿਗੁਰ ਸ਼ਬਦ
ਸਤਿਗੁਰ ਸ਼ਬਦ
ਉਜਾਰੋ ਦੀਪਾ,
ਉਜਾਰੋ ਦੀਪਾ,
ਬਿਨਸਿਓ ਅੰਧਕਾਰ,
ਬਿਨਸਿਓ ਅੰਧਕਾਰ, ਇਹ ਮੰਦਰ
ਇਹ ਮੰਦਰ ਰਤਨ ਕੋਠੜੀ
ਰਤਨ ਕੋਠੜੀ
ਖੁੱਲੀ ਅਨੂਪਾ,
ਖੁੱਲੀ ਰੂਪਾ।
ਹੁਣ ਇਹਦਾ ਮਤਲਬ ਪਤਾ ਕੀ ਸੀ? ਵੀ ਗੁਰੂ ਦੇ ਸ਼ਬਦ ਨਾਲ ਅੰਦਰ ਵੀ ਚਾਨਣ ਕੀਤਾ ਜਾ ਸਕਦਾ ਹੈ। ਕਹਿੰਦੇ ਅੰਦਰ ਵੀ ਬੜਾ ਹਨੇਰਾ ਹੈ। ਮਾਂ ਫਿਰ ਦੱਸਣ ਲੱਗੀ, ਕਹਿੰਦੀ ਪੁੱਤ ਜਿਹੜੇ ਗੁਰੂ ਦਾ ਆਪਾਂ ਪ੍ਰਕਾਸ਼ ਦਿਹਾੜਾ ਮਨਾ ਰਹੇ ਆ ਨਾ, ਉਹ ਗੁਰੂ ਨੇ ਨਾ ਲੋਕਾਂ ਦੇ ਮਨਾਂ ਵਿੱਚ ਵੀ ਚਾਨਣ ਕੀਤਾ ਹੈ। ਉਹ ਪੁੱਛਣ ਲੱਗੇ ਮਾਂ ਕਿਵੇਂ? ਹੁਣ ਕਿੰਨਾ ਸੋਹਣਾ ਤਰੀਕਾ ਵਰਤਿਆ ਮਾਂ ਨੇ, ਸਾਰੇ ਬੱਚੇ ਇਕੱਠੇ ਬਿਠਾ ਲਏ। ਕਹਿੰਦੀ ਆਓ ਮੈਂ ਤੁਹਾਨੂੰ ਦੱਸਾਂ, ਪੁੱਤ ਤੇਰੀ ਛੱਤ ਤੇ ਦੀਵੇ ਚੱਲ ਰਹੇ ਆ? ਕਹਿੰਦਾ ਹਾਂ ਆਂਟੀ ਜੀ, ਸਾਰੀ ਕੰਧ ਹੀ ਭਰੀ ਹੋਈ ਹੈ। ਪੁੱਤ ਤੇਰੀ ਮਾਂ ਨੇ ਤੈਨੂੰ ਗੁਰੂ ਦੇ ਗਿਆਨ ਦੇ ਦੀਵੇ ਬਾਰੇ ਦੱਸਿਆ? ਕਹਿੰਦਾ ਨਹੀਂ ਦੱਸਿਆ। ਦੂਜੇ ਨੂੰ ਪੁੱਛਿਆ, ਤੀਜੇ ਨੂੰ ਪੁੱਛਿਆ, ਕਿਸੇ ਨੂੰ ਵੀ ਨਹੀਂ ਸੀ ਪਤਾ। ਫਿਰ ਮਾਂ ਨੇ ਸੱਦ ਕੇ ਕੋਲ ਬਿਠਾ ਲਏ। ਮਾਂ ਕਹਿੰਦੀ ਪੁੱਤ ਜਿਹੜਾ ਅਗਿਆਨਤਾ ਦਾ ਹਨੇਰਾ ਸੀ ਨਾ, ਗੁਰੂ ਨਾਨਕ ਸਾਹਿਬ ਜੀ ਨੇ ਉਹ ਹਨੇਰਾ ਸਾਡੇ ਮਨਾਂ ਵਿੱਚੋਂ ਦੂਰ ਕੀਤਾ ਹੈ ਤੇ ਆਪਾਂ ਵੀ ਉਹ ਹਨੇਰਾ ਕਹਿੰਦੇ ਦੂਰ ਕਰਨਾ ਹੈ। ਫਿਰ ਬੱਚੇ ਪੁੱਛਣ ਲੱਗੇ ਮਾਂ ਕਿਵੇਂ ਕੀਤਾ ਹੈ? ਫਿਰ ਮਾਂ ਦੱਸਣ ਲੱਗੀ, ਮਾਂ ਕਹਿੰਦੀ ਗੁਰੂ ਨਾਨਕ ਸਾਹਿਬ ਜੀ ਇੱਕ ਵਾਰ ਨਾ ਗੁਰਮਤਿ ਦਾ ਪ੍ਰਚਾਰ ਕਰਦੇ ਹੋਏ ਜਗਨਨਾਥਪੁਰੀ ਪਹੁੰਚੇ ਤੇ ਜਗਨਨਾਥਪੁਰੀ ਉਹਨਾਂ ਨੇ ਕੀ ਦੇਖਿਆ, ਉੱਥੇ ਨਾ ਸਾਰੇ ਮੂਰਤੀ ਦੇ ਅੱਗੇ ਆਰਤੀ ਕਰੀ ਜਾ ਰਹੇ ਨੇ, ਆਰਤੀ ਕਰੀ ਜਾ ਰਹੇ ਨੇ, ਥਾਲ ਘੁਮਾ ਰਹੇ ਨੇ। ਗੁਰੂ ਨਾਨਕ ਸਾਹਿਬ ਜੀ ਵੀ ਜਾ ਕੇ ਖਲੋ ਗਏ। ਉਹ ਕਹਿੰਦੇ ਤੁਸੀਂ ਵੀ ਆਰਤੀ ਕਰੋ। ਗੁਰੂ ਨਾਨਕ ਸਾਹਿਬ ਜੀ ਵੇਖ ਕੇ ਕਹਿੰਦੇ ਵੀ ਨਹੀਂ, ਇਹ ਤੁਸੀਂ ਆਰਤੀ ਕਿਹਦੇ ਅੱਗੇ ਕਰ ਰਹੇ ਹੋ? ਕਹਿੰਦੇ ਇਹ ਆਰਤੀ ਇੱਕ ਮੂਰਤੀ ਅੱਗੇ। ਕਹਿੰਦੇ ਨਹੀਂ, ਆਕਾਸ਼ ਦੇ ਵਿੱਚ, ਆਕਾਸ਼ ਰੂਪੀ ਥਾਲ ਵਿੱਚ ਪਹਿਲਾਂ ਹੀ ਤਾਰੇ ਨੇ, ਚੰਦਰਮਾ ਤੇ ਗੁਰੂ ਦੀ ਤੇ ਰੱਬ ਦੀ ਉਸਤਤ ਦੀ ਆਰਤੀ ਤੇ ਪਹਿਲਾਂ ਹੀ ਕੀਤੀ ਜਾ ਰਹੀ ਹੈ। ਗਗਨ ਮੈਂ ਥਾਲ ਰਵ ਚੰਦ ਦੀਪਕ ਬਣੇ, ਤਾਰਿਕਾ ਮੰਡਲ ਜਨਕ ਮੋਤੀ। ਉਹ ਸ਼ਬਦ ਰਾਹੀਂ ਸਮਝਾਇਆ। ਭਾਈ ਮਰਦਾਨਾ ਜੀ ਗੁਰੂ ਨਾਨਕ ਸਾਹਿਬ ਜੀ ਨੂੰ ਕਹਿੰਦੇ ਗੁਰੂ ਜੀ ਕਿੱਦਾਂ ਦੇ ਲੋਕ ਨੇ, ਮੂਰਤੀ ਦੇ ਆਲੇ ਦੁਆਲੇ ਆ ਮਤਲਬ ਕਿ ਆਰਤੀ ਕਰ ਰਹੇ ਨੇ। ਜਦੋਂ ਸਾਰੇ ਅੰਦਰੋਂ ਬਾਹਰ ਨਿਕਲੇ ਨਾ ਤੇ ਭਾਈ ਮਰਦਾਨਾ ਜੀ ਤੇ ਗੁਰੂ ਨਾਨਕ ਸਾਹਿਬ ਜੀ ਵੀ ਬਾਹਰ ਨਿਕਲੇ ਆ। ਉਹਨਾਂ ਨੇ ਨਾ ਦੂਰ ਵੇਖਿਆ ਭਾਈ ਮਰਦਾਨਾ ਜੀ ਨੇ, ਗੁਰੂ ਨਾਨਕ ਸਾਹਿਬ ਤੇ ਜਾਣੀ ਜਾਣ ਸੀ। ਭਾਈ ਮਰਦਾਨਾ ਜੀ ਨਿੱਕੀ ਨਿੱਕੀ ਗੱਲ ਤੇ ਨਾ ਸਿੱਖਣ ਦੀ ਬਿਰਤੀ ਨਾਲ ਗੁਰੂ ਸਾਹਿਬ ਤੋਂ ਪੁੱਛਦੇ ਸੀ। ਕਹਿੰਦੇ ਗੁਰੂ ਜੀ ਇੱਥੇ ਕੋਈ ਵੀ ਅੰਦਰ ਸਮਝਾਉਣ ਵਾਲਾ ਨਹੀਂ, ਸਾਰੇ ਆਰਤੀ ਕਰੀ ਜਾ ਰਹੇ, ਕੋਈ ਕਿਸੇ ਨੂੰ ਕੁਛ ਦੱਸਦਾ ਤੇ ਹੈ ਨਹੀਂ ਵੀ ਸਾਨੂੰ ਆਰਤੀ ਨਹੀਂ ਕਰਨੀ ਚਾਹੀਦੀ। ਗੁਰੂ ਜੀ ਇੱਥੇ ਪ੍ਰਚਾਰ ਕਰਨ ਵਾਲਾ ਕੋਈ ਹੋਣਾ ਚਾਹੀਦਾ ਹੈ। ਦੂਰ ਨਜ਼ਰ ਪਈ, ਉੱਥੇ ਬੜਾ ਇਕੱਠ ਹੋਇਆ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਉਹ ਇਕੱਠ ਕਾਹਦਾ ਹੈ? ਭਾਈ ਮਰਦਾਨਾ ਜੀ ਕਹਿੰਦੇ ਆ ਜਾਓ ਗੁਰੂ ਪਾਤਸ਼ਾਹ ਜੀ ਚੱਲੀਏ, ਮੈਨੂੰ ਲੱਗਦਾ ਉੱਥੇ ਜ਼ਰੂਰ ਕੋਈ ਸਮਝਾ ਰਿਹਾ ਹੋਏਗਾ। ਮੈਨੂੰ ਲੱਗਦਾ ਇਧਰੋਂ ਸਾਰੇ ਆਰਤੀ ਕਰਕੇ ਉੱਥੇ ਚਲੇ ਜਾਂਦੇ ਆ ਤੇ ਉੱਥੇ ਨਾ ਉਹਨਾਂ ਨੂੰ ਕੋਈ ਸਮਝਾਉਣ ਵਾਲਾ ਬੈਠਾ ਹੋਏਗਾ, ਆਪਾਂ ਵੀ ਉੱਥੇ ਚੱਲਦੇ ਹਾਂ। ਗੁਰੂ ਨਾਨਕ ਸਾਹਿਬ ਜੀ ਭਾਈ ਮਰਦਾਨਾ ਜੀ ਦੇ ਨਾਲ ਉਸ ਇਕੱਠ ਵਿੱਚ ਪਹੁੰਚੇ ਤੇ ਉਸ ਇਕੱਠ ਵਿੱਚ ਉਹਨਾਂ ਨੇ ਕੀ ਵੇਖਿਆ? ਕਹਿੰਦੇ ਇੱਕ ਕਲਯੁਗੀ ਨਾਮਾ ਪੰਡਤ ਸੀ, ਉਹਨੇ ਨਾ ਬੜਾ ਇਕੱਠ ਕੀਤਾ ਹੋਇਆ ਹੈ, ਬੜੇ ਲੋਕ ਬੈਠੇ ਆ ਉਹਦੇ ਦੁਆਲੇ। ਤੇ ਭਾਈ ਮਰਦਾਨਾ ਜੀ ਕਹਿੰਦੇ ਗੁਰੂ ਪਾਤਸ਼ਾਹ ਜੀ ਇਕੱਠ ਬੜਾ ਜ਼ਿਆਦਾ ਲੱਗਦਾ ਵੀ ਕੋਈ ਨਾ ਪਹੁੰਚੀ ਹੋਈ ਰੂਹ ਹੈ ਵੀ ਜਿਹਨੂੰ ਬੜਾ ਗਿਆਨ ਹੈ, ਲੋਕ ਬੜੇ ਨੇ ਇੱਥੇ, ਛੇਤੀ ਚੱਲੀਏ, ਆਪਾਂ ਵੀ ਪੁੱਛੀਏ, ਆਪਾਂ ਵੀ ਦੇਖੀਏ ਕੀ ਹੋ ਰਿਹਾ ਹੈ। ਜਦੋਂ ਉੱਥੇ ਗਏ ਨਾ ਉਹਨਾਂ ਨੇ ਕੀ ਵੇਖਿਆ, ਉਹ ਸਾਧਾਂ ਵਾਂਗ ਨਾ ਸਮਾਧੀ ਲਾ ਕੇ ਬੈਠਾ ਹੋਇਆ ਸੀ ਤੇ ਸਾਰੇ ਸ਼ਰਧਾਲੂ ਉਹਦੇ ਆਲੇ ਦੁਆਲੇ ਜੁੜੇ ਹੋਏ ਆ। ਉਹ ਸਮਾਧੀ ਲਾ ਕੇ ਬੈਠਾ ਤੇ ਸਾਰਿਆਂ ਨੇ ਬੜਾ ਇਕੱਠ ਕੀਤਾ ਜਿਹੜੇ ਉਹਦੇ ਸ਼ਰਧਾਲੂ ਨੇ। ਉਸਨੇ ਆਪਣੇ ਸਾਹਮਣੇ ਨਾ ਇੱਕ ਗੜਵਾ ਰੱਖਿਆ ਹੋਇਆ, ਆਪਣੇ ਸਾਹਮਣੇ ਕੀ ਰੱਖਿਆ ਹੋਇਆ ਹੈ?
ਗੜਵਾ।
ਤੇ ਉਹਦੇ ਸ਼ਰਧਾਲੂ ਉਸ ਗੜਵੇ ਦੇ ਵਿੱਚ ਨਾ ਪੈਸੇ ਪਾਉਂਦੇ ਸੀ, ਪੈਸੇ ਪਾਉਂਦੇ ਸੀ, ਫਿਰ ਪਿੱਛੇ ਬੈਠ ਜਾਂਦੇ ਨੇ, ਪੈਸੇ ਪਾਉਂਦੇ ਨੇ ਗੜਵੇ ਵਿੱਚ, ਫਿਰ ਪਿੱਛੇ ਬੈਠ ਜਾਂਦੇ ਨੇ। ਜਿਹੜੇ ਆਉਂਦੇ ਨੇ ਲੰਮੀਆਂ ਲਾਈਨਾਂ ਲੱਗੀਆਂ ਹੋਈਆਂ ਨੇ, ਬੈਠਦੇ ਜਾਂਦੇ ਪੈਸੇ ਪਾ ਕੇ ਉਸੇ ਤਰ੍ਹਾਂ। ਹੁਣ ਕਹਿੰਦੇ ਜਿਹੜਾ ਉਹ ਪਾਂਡਾ ਸੀ ਨਾ, ਉਹ ਕਦੇ ਅੱਖਾਂ ਬੰਦ ਕਰ ਲੈਂਦਾ ਹੈ ਤੇ ਕਦੇ ਉਹ ਆਪਣੀਆਂ ਅੱਖਾਂ ਖੋਲ ਲੈਂਦਾ ਹੈ, ਠੀਕ ਹੈ। ਉਹ ਲੋਕਾਂ ਨੂੰ ਕੀ ਭਰਮ ਵਿੱਚ ਪਾਉਂਦਾ ਹੈ ਵੀ ਮੈਂ ਤੁਹਾਨੂੰ ਤਿੰਨਾਂ ਪੁਰੀਆਂ ਦੇ ਦਰਸ਼ਨ ਕਰਵਾਉਂਗਾ। ਉਹ ਕਦੇ ਬ੍ਰਹਮਪੁਰੀ ਦੀਆਂ ਗੱਲਾਂ ਕਰਦਾ ਹੈ, ਕਹਿੰਦੇ ਕਦੇ ਸ਼ਿਵਪੁਰੀ ਦੀਆਂ ਗੱਲਾਂ ਕਰਦਾ ਹੈ, ਕਦੇ ਵਿਸ਼ਨੂਪੁਰੀ ਦੀਆਂ ਗੱਲਾਂ ਕਰਦਾ। ਕਹਿੰਦਾ ਮੈਨੂੰ ਨਾ ਸਵਰਗ ਦੇ ਵਿੱਚ ਭਗਵਾਨ ਦੇ ਦਰਸ਼ਨ ਹੋ ਰਹੇ ਨੇ, ਠੀਕ ਹੈ। ਜਦੋਂ ਸਾਰੇ ਬੈਠ ਜਾਂਦੇ ਨੇ, ਕਹਿੰਦਾ ਅੱਖਾਂ ਬੰਦ ਕਰੋ, ਥੋੜੇ ਸਮੇਂ ਬਾਅਦ ਤੁਹਾਨੂੰ ਤਿੰਨਾਂ ਪੁਰੀਆਂ ਦੇ ਦਰਸ਼ਨ ਹੋਣਗੇ, ਠੀਕ ਹੈ। ਉਹਨਾਂ ਨੂੰ ਬੜਾ ਭਰਮ ਵਿੱਚ ਪਾਇਆ ਹੋਇਆ ਹੈ ਤੇ ਹੁਣ ਸਾਰੇ ਇਸ ਭਰਮ ਦੇ ਵਿੱਚ ਪਏ ਹੋਏ ਨੇ ਜਿਹੜੇ, ਤੇ ਉਹ ਉੱਥੇ ਜਾ ਕੇ ਬੈਠ ਜਾਂਦੇ ਨੇ। ਤੇ ਜਿੱਥੇ ਸਾਰੇ ਲਾਈਨਾਂ ਦੇ ਵਿੱਚ ਖਲੋਤੇ ਨੇ, ਜਿੱਥੇ ਥਾਂ ਮਿਲਦੀ ਬੈਠਦੇ, ਗੁਰੂ ਨਾਨਕ ਸਾਹਿਬ ਜੀ ਤੇ ਭਾਈ ਮਰਦਾਨਾ ਜੀ ਵੀ ਨਾ ਉਸ ਲਾਈਨ ਦੇ ਵਿੱਚ ਲੱਗ ਕੇ ਤੇ ਨੇੜੇ ਆ ਗਏ ਉਹਦੇ। ਜਦੋਂ ਨੇੜੇ ਆ ਜਾਂਦੇ ਨੇ ਨਾ, ਕਹਿੰਦੇ ਵੀ ਕਦੇ ਤਾਂ ਉਹ ਅੱਖਾਂ ਬੰਦ ਕਰਦਾ ਹੈ, ਕਦੇ ਅੱਖਾਂ ਖੋਲਦਾ ਹੈ, ਕਦੇ ਉਹ ਬ੍ਰਹਮਪੁਰੀ ਦੀਆਂ ਗੱਲਾਂ ਕਰਦਾ ਹੈ। ਪਰ ਕਹਿੰਦੇ ਇਹ ਸਾਰਾ ਕੁਛ ਨਾ ਉਹ ਧੋਖਾ ਕਰ ਰਿਹਾ ਸੀ। ਸਾਰਾ ਕੁਛ ਕੀ ਕਰ ਰਿਹਾ ਸੀ? ਸ਼ਰਧਾਲੂ ਚੁੱਪਚਾਪ ਉਸ ਦੀਆਂ ਗੱਲਾਂ ਨੂੰ ਸੁਣੀ ਜਾ ਰਹੇ ਨੇ, ਉਹਨਾਂ ਨੂੰ ਬੜਾ ਆਨੰਦ ਆਉਂਦਾ, ਨਾਲੇ ਹੈਰਾਨ ਹੋ ਰਹੇ ਨੇ ਕਿ ਇਹ ਪੰਡਾ ਕਹਿਣ ਲੱਗਾ ਤੁਸੀਂ ਵੀ ਅੱਖਾਂ ਬੰਦ ਕਰਕੇ ਸਵਰਗ ਦਾ ਧਿਆਨ ਧਰੋ। ਹੁਣ ਸਾਰਿਆਂ ਨੇ ਅੱਖਾਂ ਬੰਦ ਕਰ ਲੀਆਂ, ਕਹਿੰਦਾ ਤੁਹਾਨੂੰ ਵੀ ਮੈਂ ਦਰਸ਼ਨ ਕਰਵਾਉਣਾ ਹੈ। ਪਰ ਹੁਣ ਕਿਸੇ ਨੂੰ ਉੱਥੇ ਦਰਸ਼ਨ ਕੀ ਹੋਣੇ ਸੀ? ਅੱਖਾਂ ਬੰਦ ਕਰਨ ਤੋਂ ਬਾਅਦ ਧਿਆਨ ਤਾਂ ਕਿਸੇ ਦਾ ਘਰ ਵਿੱਚ ਹੈ, ਕਿਸੇ ਦਾ ਪੈਸੇ ਵਿੱਚ ਹੈ, ਕਿਸੇ ਦਾ ਕਿਤੇ। ਗੁਰੂ ਨਾਨਕ ਦੇਵ ਜੀ, ਭਾਈ ਮਰਦਾਨਾ ਜੀ ਪੰਡਤ ਦਾ ਸਾਰਾ ਪਖੰਡ ਵੇਖ ਰਹੇ ਨੇ। ਉਹ ਜਾਣਦੇ ਨੇ ਕਿ ਪੰਡਤ ਲੋਕਾਂ ਨੂੰ ਮੂਰਖ ਬਣਾ ਰਿਹਾ ਹੈ। ਪੰਡਤ ਲੋਕਾਂ ਨੂੰ ਕੀ ਬਣਾ ਰਿਹਾ ਹੈ?
ਮੂਰਖ।
ਜਦੋਂ ਪੰਡਤ ਦੇ ਕਹਿਣ ਤੇ ਸਭ ਨੇ ਅੱਖਾਂ ਬੰਦ ਕਰ ਲਈਆਂ ਤਾਂ ਗੁਰੂ ਜੀ ਨੇ ਭਾਈ ਮਰਦਾਨਾ ਜੀ ਨੂੰ ਇੱਕ ਇਸ਼ਾਰਾ ਕੀਤਾ। ਕੀ ਇਸ਼ਾਰਾ ਕੀਤਾ? ਕਹਿੰਦੇ ਜਿਹੜਾ ਇਹਦਾ ਗੜਵਾ ਹੈ ਨਾ, ਹੌਲੀ ਜਿਹੀ ਚੁੱਕ ਕੇ ਇਹਦੇ ਮਗਰਲੇ ਪਾਸੇ ਰੱਖ ਦੇ, ਇਹਦਾ ਜਿਹੜਾ ਗੜਵਾ ਨਾ ਚੁੱਕ ਕੇ ਇਹਦੇ ਪਿਛਲੇ ਪਾਸੇ ਰੱਖ ਦੇ। ਭਾਈ ਮਰਦਾਨਾ ਜੀ ਕਹਿੰਦੇ ਨਾ ਗੁਰੂ ਜੀ, ਜੇ ਇਹਨੇ ਅੱਖਾਂ ਖੋਲ ਲਈਆਂ ਇਹਨੇ ਤੇ ਰੌਲਾ ਪਾ ਦੇਣਾ, ਕਿਉਂਕਿ ਭਾਈ ਮਰਦਾਨਾ ਜੀ ਨੂੰ ਪਤਾ ਸੀ ਕਿ ਸਾਨੂੰ ਇਹੋ ਜਿਹੇ ਲੋਕ ਬੜੇ ਹੀ ਟੱਕਰਦੇ ਨੇ, ਹੈਨਾ, ਜਿਹੜੇ ਬੜੇ ਭਰਮਾਂ ਵਿੱਚ ਨੇ। ਜਦੋਂ ਗੁਰੂ ਨਾਨਕ, ਕਿਉਂਕਿ ਭਾਈ ਮਰਦਾਨਾ ਜੀ ਨੂੰ ਤੇ ਬੜਾ ਕੁਛ ਯਾਦ ਹੈ, ਕਿਤੇ ਤਾਂ ਉਹਨੂੰ ਅੱਗ ਦੀ ਚੁਆਤੀ ਵਾਲਾ ਸੀਨ ਵੀ ਯਾਦ ਆ ਜਾਂਦਾ, ਉਹਨੂੰ ਪਤਾ ਸੀ ਕਿ ਇਹੋ ਜਿਹੇ ਲੋਕ ਰੌਲਾ ਹੀ ਪਾਉਂਦੇ ਆ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨਹੀਂ, ਹੁਣ ਜੇ ਆਏ ਆ ਨਾ ਤੇ ਆਪਾਂ ਨੂੰ ਇਹ ਕੰਮ ਤੇ ਕਰਨਾ ਹੀ ਪੈਣਾ। ਭਾਈ ਮਰਦਾਨਾ ਜੀ ਨੇ ਨਾ ਗੁਰੂ ਨਾਨਕ ਸਾਹਿਬ ਜੀ ਦੇ ਕਹਿਣ ਤੇ ਉਹ ਗੜਵਾ ਚੁੱਕ ਕੇ ਉਹਦੇ ਪਿਛਲੇ ਪਾਸੇ ਰੱਖ ਦਿੱਤਾ। ਹੁਣ ਜਿਹੜੇ ਸ਼ਰਧਾਲੂ ਅੱਖਾਂ ਮੀਟ ਕੇ ਬੈਠੇ ਸੀ, ਕਿਸੇ ਨੂੰ ਵੀ ਨਹੀਂ ਪਤਾ ਲੱਗਿਆ ਵੀ ਗੜਵਾ ਕਿੱਥੇ ਗਿਆ ਹੈ। ਭਾਈ ਮਰਦਾਨੇ ਜੀ ਨੇ ਇਹ ਸਭ ਕੁਝ ਕੀਤਾ। ਕਹਿੰਦੇ ਕੁਝ ਦੇਰ ਬਾਅਦ ਪਾਂਡਾ ਜਿਹੜਾ ਸੀ ਨਾ ਅੱਖਾਂ ਬੰਦ ਕਰਕੇ ਬੈਠਾ। ਉਹਨੇ ਕੀ ਸੋਚਿਆ ਵੀ ਮੇਰੇ ਗੜਵੇ ਵਿੱਚ ਪੈਸੇ ਡਿੱਗਣੇ ਬੰਦ ਹੋ ਗਏ ਨੇ। ਖੜਕਾ ਆਉਂਦਾ ਸੀ ਜਦੋਂ ਪੈਸਾ ਕੋਈ ਸੁੱਟਦਾ ਸੀ ਵਿੱਚ, ਉਹਨੇ ਸੋਚਿਆ ਖੜਕਾ ਹੀ ਨਹੀਂ ਆਇਆ। ਉਹਨੇ ਅੱਖਾਂ ਖੋਲੀਆਂ ਵੀ ਕੀ ਹੋਇਆ? ਅੱਖਾਂ ਖੋਲੀਆਂ, ਅੱਗੇ ਗੜਵਾ ਹੀ ਨਹੀਂ ਹੈ। ਹੁਣ ਉਹਨੇ ਉੱਚੀ ਉੱਚੀ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ, ਕਹਿੰਦਾ ਮੇਰਾ ਗੜਵਾ ਗੁੰਮ ਹੋ ਗਿਆ ਹੈ, ਮੇਰਾ ਗੜਵਾ ਗੁੰਮ ਹੋ ਗਿਆ ਹੈ। ਠੀਕ ਹੈ, ਰੌਲਾ ਪਾਇਆ ਤੇ ਕਹਿੰਦੇ ਬੜੇ ਕ੍ਰੋਧ ਵਿੱਚ, ਗੁੱਸੇ ਵਿੱਚ ਬੋਲਿਆ, ਗੁੱਸੇ ਵਿੱਚ ਬੋਲਿਆ। ਜਦੋਂ ਗੁੱਸੇ ਵਿੱਚ ਬੋਲਿਆ, ਭਾਈ ਮਰਦਾਨਾ ਜੀ ਵੇਖ ਕੇ ਹੈਰਾਨ ਹੋਏ ਵੀ ਅੱਜ ਫੇਰ ਇੱਕ ਤੱਤੇ ਸਿਪਾਹੀ ਦੇ ਮੱਥੇ ਲੱਗ ਗਏ ਆ, ਵੀ ਇਹ ਵੀ ਬੜਾ ਗਰਮ ਹੈ। ਤੇ ਭਾਈ ਮਰਦਾਨਾ ਜੀ ਵੇਖ ਕੇ ਹੈਰਾਨ ਹੋਏ, ਕਹਿੰਦੇ ਵੀ ਮੇਰਾ ਗੜਵਾ ਕਿੰਨੇ ਚੁੱਕਿਆ ਹੈ? ਅੱਗੋਂ ਕਹਿੰਦਾ ਸੰਤਾਂ ਨਾਲ ਮਸ਼ਕਰੀ ਕਰਨੀ ਠੀਕ ਨਹੀਂ ਹੈ। ਕਹਿੰਦਾ ਤੁਸੀਂ ਨਾ ਇੱਕ ਮੈਂ ਸੰਤ ਆ ਤੇ ਮੇਰੇ ਸੰਤ ਨਾਲ ਤੁਸੀਂ ਮਸ਼ਕਰੀ ਕੀਤੀ, ਚਲਾਕੀ ਕੀਤੀ ਹੈ, ਤੇ ਇਹ ਚਲਾਕੀ ਠੀਕ ਨਹੀਂ। ਨਾਲੇ ਪਤਾ ਕੀ ਕਹਿੰਦਾ? ਕਹਿੰਦਾ ਹਮ ਪੈਸੇ ਕਾ ਲਾਲਚ ਨਹੀਂ ਕਰਤੇ, ਹਮ ਪੈਸੇ ਕਾ ਲਾਲਚ ਪਰ ਅਸਲ ਵਿੱਚ ਸਾਰੀ ਗੱਲ ਕਾਹਦੀ ਸੀ?
ਨਹੀਂ ਕਰਦੇ। ਪੈਸੇ।
ਹਾਂ, ਗੱਲ ਤਾਂ ਸਾਰੀ ਪੈਸੇ ਦੀ ਸੀ। ਪੈਸੇ ਡਿੱਗਣੇ ਬੰਦ ਹੋਏ, ਅੱਖਾਂ ਨਾਲ ਦੀ ਨਾਲ ਖੁੱਲ ਗਈਆਂ। ਜਿੰਨਾ ਚਿਰ ਪੈਸੇ ਡਿੱਗ ਰਹੇ ਸੀ ਅੱਖਾਂ ਬੰਦ ਸੀ। ਹੁਣ ਵੇਖਣ ਵਾਲੇ ਸਾਰੇ ਹੈਰਾਨ ਹੋ ਗਏ ਨੇ ਤੇ ਪੰਡਤ ਦਾ ਰੌਲਾ ਸੁਣ ਕੇ ਹੋਰ ਲੋਕ ਇਕੱਠੇ ਹੋ ਗਏ। ਗੁਰੂ ਸਾਹਿਬ ਜੀ ਨੇ ਹੁਣ ਫਿਰ ਵੇਖਿਆ ਵੀ ਹੁਣ ਮਾਹੌਲ ਵਧੀਆ ਬਣਿਆ, ਹੋਰ ਵੀ ਦੁਨੀਆ ਇਕੱਠੀ ਹੋ ਗਈ ਵੀ ਇੱਥੇ ਰੌਲਾ ਕਾਹਦਾ ਪੈ ਗਿਆ। ਸਾਰੇ ਇਕੱਠੇ ਹੋ ਗਏ। ਗੁਰੂ ਜੀ ਨੇ ਪਾਂਡੇ ਨੂੰ ਆਖਿਆ, ਪੰਡਤ ਜੀ ਤੁਹਾਨੂੰ ਤਾਂ ਤਿੰਨਾਂ ਲੋਕਾਂ ਦੇ ਦਰਸ਼ਨ ਹੋ ਰਹੇ ਸੀ। ਤੁਹਾਨੂੰ ਕਿੰਨਾਂ ਦੇ ਦਰਸ਼ਨ ਹੋ ਰਹੇ ਸੀ?
ਕਿੰਨਾ ਲੋਕਾਂ ਦੇ।
ਹਾਂ, ਤੁਹਾਨੂੰ ਤੇ ਤਿੰਨਾਂ ਲੋਕਾਂ ਦੇ ਦਰਸ਼ਨ ਹੋ ਰਹੇ ਸੀ, ਤੁਸੀਂ ਤਾਂ ਭਗਵਾਨ ਦੇ ਦਰਸ਼ਨ ਕਰ ਰਹੇ ਸੀ। ਹੁਣ ਜਰਾ ਨਜ਼ਰ ਤਾਂ ਮਾਰੋ ਵੀ ਤੁਹਾਡਾ ਆਪਣਾ ਗੜਵਾ ਕਿੱਥੇ ਹੈ, ਤੁਹਾਨੂੰ ਆਪਣਾ ਗੜਵੇ ਦਾ ਤੇ ਪਤਾ ਲੱਗੇ। ਜਦੋਂ ਗੁਰੂ ਪਾਤਸ਼ਾਹ ਜੀ ਨੇ ਇੰਨੀ ਗੱਲ ਆਖੀ ਹੈ ਨਾ, ਹੁਣ ਉਹ ਫਿਰ ਸੋਚਣ ਲੱਗ ਗਿਆ। ਕਹਿੰਦੇ ਬੜਾ ਕਲਪਿਆ ਤੇ ਇਕੱਠੇ ਹੋਏ ਲੋਕਾਂ ਵਿੱਚੋਂ ਵੀ ਨਾ ਕਈਆਂ ਨੇ ਇਹ ਗੱਲ ਕਹੀ, ਕਹਿੰਦੇ ਹਾਂ ਪੰਡਤ ਜੀ, ਤੁਸੀਂ ਤੇ ਸਾਨੂੰ ਸਵਰਗ ਵਿਖਾਉਂਦੇ ਸੀ, ਤੁਸੀਂ ਸਾਨੂੰ ਤਿੰਨਾਂ ਪੁਰੀਆਂ ਦੇ ਦਰਸ਼ਨ ਕਰਵਾਉਂਦੇ ਸੀ, ਹੁਣ ਸਾਨੂੰ ਇਹ ਤੇ ਦੱਸੋ ਤੁਹਾਡਾ ਗੜਵਾ ਕਿਉਂ ਨਹੀਂ ਨਜ਼ਰ ਆ ਰਿਹਾ? ਤੇ ਜਿਹੜਾ ਪੰਡਤ ਸੀ ਨਾ ਉਹ ਬੜਾ ਸ਼ਰਮਸ਼ਾਰ ਹੋਇਆ ਵੀ ਹੁਣ ਮੈਂ ਕੀ ਕਰਾਂ, ਵੀ ਮੈਂ ਇਹ ਜੋ ਕੁਝ ਵੀ ਕਰਦਾ ਸੀ ਹੈ ਤਾਂ ਸਾਰਾ ਕੀ ਸੀ? ਪਖੰਡ, ਇਹ ਸਾਰਾ ਪਖੰਡ ਸੀ। ਹੁਣ ਉਹਨੂੰ ਗੜਵਾ ਨਜ਼ਰ ਨਹੀਂ ਆਉਂਦਾ ਤੇ ਉਹਨੂੰ ਕੋਈ ਵੀ ਜਵਾਬ ਵੀ ਨਹੀਂ ਸੁੱਝਦਾ। ਤੇ ਲੋਕਾਂ ਨੂੰ ਪਾਂਡੇ ਦੇ ਸਾਰੇ ਪਖੰਡ ਦੀ ਨਾ ਸਮਝ ਆ ਗਈ ਸੀ ਵੀ ਇਹਨੇ ਸਾਰਾ ਪਖੰਡ ਹੀ ਕੀਤਾ ਸੀ। ਭਾਈ ਮਰਦਾਨਾ ਜੀ ਕਹਿੰਦੇ ਗੁਰੂ ਪਾਤਸ਼ਾਹ ਜੀ, ਜੇ ਮੈਂ ਆਰਤੀ ਵਾਲੇ ਪਾਸੇ ਵੇਖਿਆ ਉੱਥੇ ਵੀ ਪਖੰਡ ਹੋ ਰਿਹਾ ਹੈ, ਜੇ ਇੱਥੇ ਇੰਨੀ ਦੁਨੀਆ ਦਾ ਇਕੱਠ ਹੈ ਇੱਥੇ ਵੀ ਬੜਾ ਪਖੰਡ ਹੋ ਰਿਹਾ ਹੈ। ਗੁਰੂ ਪਾਤਸ਼ਾਹ ਜੀ ਨੇ ਪੰਡਤ ਦੇ ਪਖੰਡ ਨੂੰ ਹੋਰ ਚੰਗੀ ਤਰ੍ਹਾਂ ਉਘਾੜਿਆ ਤੇ ਦੱਸਿਆ, ਕਹਿੰਦੇ ਜਿਹੜਾ ਗੜਵਾ ਹੈ ਨਾ ਉਹ ਤਾਂ ਤੇਰੇ ਬਿਲਕੁਲ ਪਿੱਛੇ ਪਿਆ ਹੈ। ਉਹ ਗੜਵਾ ਕਿੱਥੇ ਹੈ ਤੇਰੇ?
ਫਿਰ ਗੁਰੂ ਜੀ ਨੇ ਲੋਕਾਂ ਨੂੰ ਪਤਾ ਕੀ ਉਪਦੇਸ਼ ਦਿੱਤਾ? ਕਹਿੰਦੇ ਜਿਹੜੇ ਪਖੰਡੀ ਅੱਖ, ਨੱਕ, ਕੰਨ ਬੰਦ ਕਰਕੇ ਲੋਕਾਂ ਨੂੰ ਠੱਗਣ ਲਈ ਸਮਾਧੀਆਂ ਲਾਉਂਦੇ ਨੇ, ਬਹਾਨਾ ਬਣਾਉਂਦੇ ਆ ਨਾ, ਉਹਨਾਂ ਤੇ ਬਿਲਕੁਲ ਵੀ ਵਿਸ਼ਵਾਸ ਨਾ ਕਰੋ। ਐਸੇ ਬੰਦੇ ਸੰਤ ਨਹੀਂ, ਸਗੋਂ ਐਸੇ ਬੰਦੇ ਠੱਗ ਨੇ। ਐਸੇ ਬੰਦੇ ਕੀ ਨੇ? ਤੇ ਗੁਰੂ ਪਾਤਸ਼ਾਹ ਜੀ ਨੇ ਨਾ ਉੱਥੇ ਇੱਕ ਸ਼ਬਦ ਉਚਾਰਨ ਕੀਤਾ ਸੀ। ਤੁਸੀਂ ਹੁਣ ਸਾਰਿਆਂ ਨੇ ਨਾ ਇਹ ਪੰਕਤੀਆਂ ਨੂੰ ਹੌਲੀ ਹੌਲੀ ਮਗਰ ਪੜ੍ਹਨਾ ਹੈ। ਕਲ ਮਹਿ ਰਾਮ ਨਾਮ ਸਾਰ,
ਕਲ ਮਹਿ ਨਾਮ ਨਾਮ ਸਾਰ,
ਅੱਖੀ ਤਾਂ ਮੀਟੈ
ਅੱਖੀ ਤਾਂ ਮੀਟੈ,
ਨਾਕ ਪਕੜੈ,
ਨਾਕ ਪਕੜੈ,
ਠੱਗਣ ਕੋ ਸੰਸਾਰ,
ਠੱਗਣ ਕੋ ਸੰਸਾਰ,
ਆਂਟ ਸੇਤੀ ਨਾਕ ਪਕੜੈ,
ਆਠ ਸੇਤੀ ਨਾਕ ਪਕੜੈ,
ਸੂਝ ਤੇ ਤਿਨ ਲੋ
ਸੂਝ ਤੇ ਲੋ,
ਮਗਰ ਪਾਛੈ
ਮਗਰ ਪਾਛੈ,
ਕਛ ਨਾ ਸੂਝੈ,
ਕਛ ਨ ਸੂਝੈ,
ਇਹ ਪਦਮ ਅਲੋ।
ਇਹ ਪਦਮ ਅਲੋ।
ਉਹ ਕਹਿੰਦੇ ਵੀ ਸਾਰਿਆਂ ਵਿੱਚੋਂ ਨਾ ਪਰਮਾਤਮਾ ਦਾ ਨਾਮ ਹੀ ਸ੍ਰੇਸ਼ਟ ਹੈ। ਠੀਕ ਹੈ, ਕਹਿੰਦੇ ਕੋਈ ਅੱਖਾਂ ਨੂੰ ਮੀਟਦਾ ਹੈ, ਕੋਈ ਨੱਕ ਨੂੰ ਫੜਦਾ ਹੈ, ਦੁਨੀਆ ਨੂੰ ਠੱਗਣ ਵਾਸਤੇ ਪਤਾ ਨਹੀਂ ਕਿਹੋ ਕਿਹੋ ਜਿਹੇ ਕੰਮ ਕਰਦੇ ਨੇ। ਪਰ ਕਹਿੰਦੇ ਸੱਚ ਇਹ ਹੈ, ਕਈ ਲੋਕ ਇਹ ਵੀ ਆਖਦੇ ਨੇ ਤੁਹਾਨੂੰ ਤਿੰਨਾਂ ਲੋਕਾਂ ਦੇ ਦਰਸ਼ਨ ਕਰਵਾ ਦੇਵਾਂਗੇ, ਪਰ ਉਹਨਾਂ ਨੂੰ ਆਪਣੇ ਮਗਰ ਪਿਆ ਵੀ ਜਿਹੜੀ ਕੋਈ ਚੀਜ਼ ਪਈ ਉਹ ਵੀ ਦਿਸਦੀ ਨਹੀਂ, ਤੇ ਉਹ ਗੱਲਾਂ ਤਿੰਨ ਲੋਕਾਂ ਦੀਆਂ ਕਰਦੇ ਨੇ। ਠੀਕ ਹੈ, ਉਹ ਹੁਣ ਸੀ ਭਰਮੇ ਭਰਮ ਦੇ ਵਿੱਚ ਭੁੱਲੇ ਹੋਏ ਲੋਕਾਂ ਨੂੰ ਅਹ ਠੱਗ ਰਹੇ ਸੀ, ਉਹ ਹੋਰ ਪਾਸੇ ਲਾ ਰਹੇ ਸੀ। ਤੇ ਗੁਰੂ ਪਾਤਸ਼ਾਹ ਜੀ ਦੀ ਬਾਣੀ ਨੇ ਵੀ ਆਖਿਆ ਸੀ ਇਹਨਾਂ ਨੂੰ ਹਰੀ ਦੇ ਸੰਤ ਨਹੀਂ ਕਹਿਣਾ ਚਾਹੀਦਾ, ਇਹ ਕੀ ਨੇ? ਬਾਨਾਰਸ ਕੇ ਠੱਗ, ਇਹ ਤਾਂ ਬਨਾਰਸ ਦੇ ਠੱਗ ਨੇ, ਇਹ ਤਾਂ ਠੱਗੀ ਕਰਦੇ ਐ, ਇਹਨਾਂ ਨੂੰ ਹਰੀ ਦੇ ਸੰਤ ਨਹੀਂ ਕਹਿਣਾ ਚਾਹੀਦਾ, ਕਿਉਂਕਿ ਇਹਨਾਂ ਨੇ ਤੇ ਆਪਣੇ ਖਾਣ ਵਾਸਤੇ ਬਣਾਇਆ ਹੈ। ਗੁਰੂ ਜੀ ਦਾ ਪਵਿੱਤਰ ਉਪਦੇਸ਼ ਸੁਣ ਕੇ, ਜਦੋਂ ਗੁਰੂ ਜੀ ਨੇ ਉਪਦੇਸ਼ ਸੁਣਾਇਆ, ਇਹ ਉਪਦੇਸ਼ ਨੂੰ ਸੁਣ ਕੇ ਕਲਯੁਗ ਪਾਂਡਾ ਗੁਰੂ ਜੀ ਦੇ ਚਰਨੀ ਆ ਡਿੱਗਾ। ਕਲਯੁਗ ਪਾਂਡਾ ਫਿਰ ਗੁਰੂ ਜੀ ਦੇ ਚਰਨੀ, ਗੁਰੂ ਜੀ ਦਾ ਸਿੱਖ ਬਣਿਆ।
ਆਇਆ
ਉਹ ਕਲਯੁਗੀ ਪਾਂਡਾ ਕੀ ਬਣਿਆ? ਗੁਰੂ ਜੀ ਦਾ।
ਸਿੱਖ।
ਹੁਣ ਵੇਖੋ ਜਿਹਦੇ ਜਿਹਦੇ ਕੋਲ ਗੁਰੂ ਪਾਤਸ਼ਾਹ ਜੀ ਗਏ, ਜਿੰਨਾ ਚਿਰ ਉਹਦੇ ਅੰਦਰ ਹੰਕਾਰ ਸੀ ਓਨਾ ਚਿਰ ਉਹ ਪੂਰਾ ਪਖੰਡ ਕਰਦਾ ਹੈ। ਜਿਸ ਦਿਨ ਉਹਨੂੰ ਪਤਾ ਲੱਗ ਗਿਆ, ਉਸ ਦਿਨ ਉਹ ਇਸ ਪਖੰਡ ਦੇ ਵਿੱਚੋਂ ਬਾਹਰ ਆ ਕੇ ਤੇ ਸੱਚ ਦੇ ਨਾਲ ਜੁੜਦਾ ਹੈ, ਤੇ ਉਦੋਂ ਉਹ ਸਿੱਖ ਬਣ ਗਿਆ। ਗੁਰੂ ਜੀ ਨੇ ਉਸ ਨੂੰ ਸਿੱਖ ਧਰਮ ਦਾ ਉਪਦੇਸ਼ ਦੇ ਕੇ ਪ੍ਰਚਾਰਕ ਥਾਪਿਆ। ਵੇਖੋ ਗੁਰੂ ਪਾਤਸ਼ਾਹ ਜੀ ਨੇ ਉਹਨੂੰ ਪ੍ਰਚਾਰਕ ਥਾਪਿਆ। ਪ੍ਰਚਾਰਕ ਦਾ ਮਤਲਬ ਭਲਾ ਕੀ ਹੁੰਦਾ ਹੈ? ਪ੍ਰਚਾਰਕ ਦਾ ਮਤਲਬ ਭਲਾ ਕੀ ਹੁੰਦਾ? ਜਿਹੜਾ ਪ੍ਰਚਾਰ ਕਰਦਾ ਹੈ, ਜਿਹੜਾ ਘਰ ਘਰ ਜਾ ਕੇ ਇਸ ਗੱਲ ਨੂੰ ਦੱਸਦਾ ਹੈ। ਜਿਹੜਾ ਕਦੇ ਆਪ ਪਖੰਡ ਕਰਦਾ ਸੀ ਉਹ ਅੱਜ ਸਿੱਖ ਬਣ ਗਿਆ, ਉਹ ਅੱਜ ਪ੍ਰਚਾਰਕ ਬਣ ਗਿਆ, ਉਹ ਲੋਕਾਂ ਨੂੰ ਵੀ ਦੱਸਣ ਲੱਗ ਗਿਆ। ਇਸ ਕਰਕੇ ਗੁਰੂ ਦਾ ਜਿਹੜਾ ਗਿਆਨ ਹੈ ਨਾ, ਉਹ ਸਾਡੇ ਅੰਦਰ ਚਾਨਣ ਕਰਦਾ ਹੈ। ਉਹ ਮਾਣ ਹੈ ਨਾ, ਫਿਰ ਉਹ ਬੱਚਿਆਂ ਨੂੰ ਸਾਰੀ ਵਿਆਖਿਆ ਸੁਣਾਈ, ਠੀਕ ਹੈ। ਕਹਿੰਦੇ ਵੀ ਇਸੇ ਤਰ੍ਹਾਂ ਸਾਨੂੰ ਵੀ ਇਹੋ ਜਿਹੇ ਕੰਮ ਨਹੀਂ ਕਰਨੇ ਚਾਹੀਦੇ। ਜੋ ਪਖੰਡੀ ਸਾਧ ਸਮਾਧੀਆਂ ਲਾ ਕੇ ਪਖੰਡ ਕਰਦੇ ਨੇ, ਸਾਨੂੰ ਉਹਨਾਂ ਤੋਂ ਬਚ ਕੇ ਰਹਿਣਾ ਚਾਹੀਦਾ ਹੈ। ਇਹ ਸਾਖੀ ਵਿੱਚੋਂ ਹੁਣ ਕੀ ਸਿੱਖਿਆ ਮਿਲੀ? ਕੋਈ ਬੱਚਾ ਜਵਾਬ ਦੇਵੇ। ਹਾਂਜੀ, ਅਰਪਨਪ੍ਰੀਤ ਕੌਰ।
ਸਾਨੂੰ ਪਖੰਡ ਨਹੀਂ ਕਰਨਾ ਚਾਹੀਦਾ, ਸਾਨੂੰ ਅੰਧ ਵਿਸ਼ਵਾਸ ਨਹੀਂ ਪਾਉਣਾ ਚਾਹੀਦਾ ਆਪਣੇ ਵਿੱਚ।
ਸ਼ਾਬਾਸ਼। ਸਾਨੂੰ ਪਖੰਡ ਨਹੀਂ ਕਰਨਾ ਚਾਹੀਦਾ, ਸਾਨੂੰ ਆਪਣੇ ਅੰਦਰ ਕੋਈ ਵੀ ਅੰਧ ਵਿਸ਼ਵਾਸ ਨਹੀਂ ਪਾਲਣਾ ਚਾਹੀਦਾ। ਬਹੁਤ ਸੋਹਣਾ ਜਵਾਬ ਦਿੱਤਾ ਹੈ। ਹਾਂਜੀ, ਰੁਪਿੰਦਰ ਕੌਰ।
ਸਾਨੂੰ ਅਜਿਹੇ ਲੋਕਾਂ 'ਤੇ ਬਿਲਕੁਲ ਵਿਸ਼ਵਾਸ ਕਰਨਾ ਚਾਹੀਦਾ ਜੋ ਅੱਖ ਨੱਕ ਕੰਨ ਬੰਦ ਕਰਕੇ ਸਾਨੂੰ ਸਾਨੂੰ।
ਹਾਂ, ਲੋਕਾਂ ਨੂੰ ਠੱਗਦੇ ਨੇ, ਸਾਨੂੰ ਉਹਨਾਂ ਤੇ ਵਿਸ਼ਵਾਸ ਬਿਲਕੁਲ ਵੀ ਨਹੀਂ ਕਰਨਾ ਚਾਹੀਦਾ। ਹੁਣ ਸਾਨੂੰ ਆਪਣੇ ਅੰਦਰ ਭਲਾ ਕਿਹੜਾ ਦੀਵਾ ਬਾਲਣਾ ਚਾਹੀਦਾ ਹੈ? ਮਨ ਦੇ ਵਿੱਚ ਕਿਹੜਾ ਦੀਵਾ ਬਾਲਣਾ ਚਾਹੀਦਾ ਹੈ? ਗਿਆਨ ਦਾ ਦੀਵਾ, ਸੱਚ ਦਾ ਦੀਵਾ, ਸ਼ਬਦ ਦਾ ਦੀਵਾ। ਜਿਹੜਾ ਦੀਵਾ ਬਲਣ ਦੇ ਨਾਲ, ਇੱਕ ਵਾਰ ਸਾਰੇ ਪੜੋ, ਦੀਵਾ ਬਲੈ ਅੰਧੇਰਾ ਜਾਏ। ਜਦੋਂ ਦੀਵਾ ਬਲਦਾ, ਦੀਵਾ ਬਲਣ ਦੇ ਨਾਲ ਭਲਾ ਕੀ ਹੁੰਦਾ ਹੈ? ਹਨੇਰਾ ਦੂਰ ਹੋ ਜਾਂਦਾ ਹੈ। ਹੁਣ ਫਿਰ ਇੱਕ ਵਾਰ ਸਾਰੇ ਪੰਕਤੀਆਂ ਪੜੋ। ਜੇ ਸੋ ਚੰਦਾ ਉਗਵੈ, ਸੂਰਜ ਚੜੈ ਹਜ਼ਾਰ,
ਸੂਰਜ ਚੜ੍ਹੇ ਹਜ਼ਾਰ,
ਏਤੇ ਚਾਨਣ ਹੁੰਦਿਆਂ
ਏਤੇ ਚਾਨਣ ਹੁੰਦਿਆਂ,
ਗੁਰ ਬਿਨ ਘੋਰ ਅੰਧਾਰ,
ਗੁਰ ਬਿਨ ਘੋਰ ਅੰਧਾਰ,
ਗੁਰ ਬਿਨ ਘੋਰ ਅੰਧਾਰ,
ਗੁਰ ਬਿਨ ਘੋਰ ਅੰਧਾਰ,
ਗੁਰੂ ਬਿਨ ਸਮਝ ਨਾ ਆਵੈ।
ਗੁਰੂ ਬਿਨ ਸਮਝ ਨਾ ਆਵੈ।
ਹੁਣ ਸਾਰਿਆਂ ਨੇ ਧਿਆਨ ਰੱਖਣਾ ਹੈ, ਜਿੱਥੇ ਅਸੀਂ ਬਾਹਰ ਚਾਨਣ ਕਰਦੇ ਆ ਨਾ, ਥੋੜਾ ਜਿਹਾ ਹਨੇਰਾ ਹੋ ਜੇ, ਅਸੀਂ ਭੱਜ ਕੇ ਟਾਰਚ ਲਾਈਟ ਕੁਛ ਵੀ ਜਗਾਉਣੇ ਆ, ਉੱਥੇ ਅਸੀਂ ਦੇਖਣਾ ਸਾਡੇ ਅੰਦਰ ਵੀ ਭਲਾ ਕਿਤੇ ਹਨੇਰਾ ਤੇ ਨਹੀਂ। ਸਾਡੇ ਅੰਦਰ ਬਹੁਤ ਹੀ ਜ਼ਿਆਦਾ ਹਨੇਰਾ ਹੈ, ਇਸ ਕਰਕੇ ਅਸੀਂ ਆਪਣੇ ਅੰਦਰ ਨੂੰ ਵੀ ਚਾਨਣ ਕਰਨਾ ਹੈ, ਰੋਸ਼ਨੀ ਦੇਣੀ ਹੈ। ਅੱਜ ਦੀ ਇਸ ਇਤਿਹਾਸ ਦੀ ਕਲਾਸ ਵਿੱਚੋਂ ਇਹੀ ਸਿੱਖਿਆ ਧਾਰਨ ਕਰਨੀ ਹੈ ਕਿ ਉਹ ਮਾਂ ਨੇ ਕਿਸ ਤਰ੍ਹਾਂ ਬੱਚਿਆਂ ਨੂੰ ਉਪਦੇਸ਼ ਦਿੱਤਾ ਕਿ ਬਾਹਰੀ ਦੀਵਾ ਜਗਾ ਦਿੱਤਾ ਹੈ, ਪਰ ਸਾਨੂੰ ਅੰਦਰ ਵੀ ਸਾਰਿਆਂ ਨੂੰ ਆਪਣੇ ਅੰਦਰ ਗਿਆਨ ਦਾ ਦੀਵਾ ਬਾਲਣਾ ਚਾਹੀਦਾ ਹੈ। ਅਸੀਂ ਵੀ ਇਸ ਤੋਂ ਸਿੱਖਿਆ ਲੈ ਕੇ ਜਿੱਥੇ ਅਸੀਂ ਪਿਆਰ ਪੈਦਾ ਕਰਨਾ ਹੈ, ਰਲ ਮਿਲ ਕੇ ਰਹਿਣਾ, ਉੱਥੇ ਅਸੀਂ ਅੰਧ ਵਿਸ਼ਵਾਸ ਤੋਂ ਬਚ ਕੇ ਗੁਰੂ ਨਾਨਕ ਸਾਹਿਬ ਜੀ ਦੀ ਗੁਰੂਆਂ ਦੀ ਬਾਣੀ ਤੇ ਪਹਿਰਾ ਦੇਣਾ ਹੈ ਤੇ ਸੱਚ ਦੇ ਨਾਲ ਸਾਰਿਆਂ ਨੇ ਜੁੜਨਾ ਹੈ। ਸੋ ਹੁਣ ਇਸ ਤੋਂ ਬਾਅਦ ਆਪਣੀ ਅਗਲੀ ਕਲਾਸ ਲਾਈ ਜਾਏਗੀ। ਸੋ ਹੁਣ ਸਾਰੇ ਬੱਚੇ ਕਲਾਸ ਦੀ ਸਮਾਪਤੀ ਤੇ ਫਤਿਹ ਨਾਲ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਪਾਣੀ ਪੀਣ ਦੀ। ਬੱਚੇ ਜਿਹਨਾਂ ਨੇ ਪਾਣੀ ਪੀਣਾ।